ਅੱਛਾ।
ਹਾਂਜੀ, ਇਹ ਚਾਦਰ ਵਾਲਾ ਆ ਗਿਆ, ਕਹਿਣ ਦਾ ਭਾਵ ਗੇਟ ਜੀ। ਜਿਵੇਂ ਹੋ ਗੇਟ ਆ ਜੀ, ਉਹ ਫਾਈਬਰ ਵਾਲਾ ਆ ਗਿਆ ਜੀ।
ਹਾਂਜੀ ਹਾਂਜੀ, ਠੀਕ ਹੈ ਵੀਰੇ।
ਮਤਲਬ ਫਾਈਬਰ ਅਲੱਗ ਲਾ ਸ਼ੀਟ ਲਾ ਲਓ ਜੀ, ਉਹ ਉਹਦੇ ਵਾਲਾ ਆ ਗਿਆ ਜੀ।
ਹਾਂਜੀ, ਠੀਕ ਹੈ ਜੀ।
ਮੰਨ ਲਾ ਜੀ ਬੰਦਾ ਸਪੇਅਰ ਪਾਰਟ ਵੀ ਆਪਾਂ ਨੂੰ ਕਹਿੰਦਾ ਵੀ ਆਪਾਂ ਲਿਆ ਕੇ ਪਾ ਦਿਓ, ਉਹ ਵੀ ਆਪਾਂ ਆਪਦੇ ਕੋਲੋਂ ਕਰਾਂਗੇ ਜੀ।
ਹਾਂਜੀ ਹਾਂ ਬਾਈ, ਕੱਲਾ ਰੀਪਰ ਹੀ ਨਹੀਂ, ਤੁਸੀਂ ਰੂਟਾਵੇਟਰ ਤੇ ਹੋਰ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਾਈ ਪ੍ਰਦੀਪ ਕੋਲੇ ਪਹੁੰਚੇ ਹਾਂ, ਜ਼ਿਲ੍ਹਾ ਬਠਿੰਡਾ, ਪਿੰਡ ਲਹਿਰੀਆ, ਹਨਾ ਵੀਰੇ?
ਹਾਂਜੀ ਹਾਂਜੀ
ਤੇ ਬਾਈ ਦਾ ਜਿਹੜਾ ਕੰਮ ਹੈ, ਇਹ ਇੱਥੇ ਫੈਂਸੀ ਗੇਟ ਬਣਦੇ ਨੇ ਹੋਲਸੇਲ ਰੇਟਾਂ ਤੇ, ਤੇ ਚੁਗਾਠਾਂ ਤੇ, ਤੇ ਹੋਰ ਵੀ ਕਾਫੀ ਕੰਮ ਕਰਦਾ ਬਾਈ, ਨਾਲ ਰਿਪੇਅਰ ਵੀ ਕਰਦਾ ਗਾ।
ਹਾਂਜੀ ਹਾਂਜੀ।
ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਇੱਕ ਆਪਣੀ ਲੋਕੇਸ਼ਨ ਦੱਸ ਦਿਓ ਮੇਨ, ਆਪਾਂ ਕਿੱਥੇ ਖੜੇ ਹਾਂ?
ਆਪਣਾ ਪਿੰਡ ਲਹਿਰੀ ਹੈ ਜੀ, ਤੇ ਦਸੀ ਮੰਨ ਲਾ ਤਲਵੰਡੀ ਸਾਬੋ ਕੋਲੇ, ਦਮਦਮਾ ਸਾਹਿਬ ਕੋਲੇ 13 ਕਿਲੋਮੀਟਰ ਦੇ ਉੱਤੇ ਰਹਿ ਜਾਂਦਾ ਜੀ।
ਹਾਂਜੀ, ਠੀਕ ਹੈ ਜੀ,
ਮੰਨ ਲਾ ਲੋਕੇਸ਼ਨ ਆਪਣਾ ਮੇਨ ਰੋਡ ਤੋਂ ਪਿੱਛੇ ਹਟਮਾਈ ਰੋਡ ਹੈ, ਮੈਨੂਆਣਾ ਮਿਰਜਾਣਾ ਕੰਨੀ ਰਹਿੰਦਾ ਜਾਂਦਾ ਜੀ।
ਠੀਕ ਹੈ ਜੀ।
ਬਾਰਡਰ ਬਾਕਸ ਕੋਲੇ ਆਪਣੀ ਵਰਕਸ਼ਾਪ ਹੈ ਜੀ।
ਬਾਈ ਦੀ ਬਾਰਡਰ ਬਾਕਸ ਕੋਲੇ ਇੱਕ ਖੁੰਝੇ ਤੇ ਪਿੰਡ ਦੇ ਵਿੱਚ ਵਰਕਸ਼ਾਪ ਹੈਗੀ। ਤੇ ਬਾਈ ਜੀ ਆਪਾਂ ਕੀ ਕੀ ਮਤਲਬ ਕਿ ਰਿਪੇਅਰ ਕਰਦੇ ਹਾਂ ਤੇ?
ਮੰਨ ਲਾ ਮੇਨ ਆਪਣਾ ਹੁਣ ਇਸ ਮਕਸਦ ਦੇ ਰਿਪੇਅਰ ਦੀ ਹੈ ਜੀ। ਮੰਨ ਲਾ ਤੂੜੀ ਵਾਲੀਆਂ ਲੀਪਰਾਂ ਦੀ ਰਿਪੇਅਰ ਕੀਤੀ ਜਾਂਦੀ ਹੈ ਜੀ। ਮੰਨ ਲਾ ਜੇ ਕਿਸੇ ਬੰਦੇ ਨੇ ਕੋਈ ਰਿਪੇਅਰ ਕਰਾਉਣੀ ਹੈ, ਜਿਵੇਂ ਲਵੇਟ ਲਵਾਉਣੇ ਹੋਣ ਜੀ, ਪੱਖਿਆਂ ਵਾਲੀ ਚਾਦਰ ਹੋ ਗਈ, ਕਹਿਣ ਦਾ ਭਾਵ ਜੀ ਆਪਣਾ, ਤੇ ਜਾਲ ਜੂਲ ਜੀ, ਫੁੱਲ ਰਿਪੇਅਰ ਮੰਨ ਲਾ ਤੂੜੀ ਵਾਲੀ ਰੀਪਰ ਦੀ ਫੁੱਲ ਰਿਪੇਅਰ ਹੀ ਕੀਤੀ ਜਾਂਦੀ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ।
ਮੰਨ ਲਾ ਜ਼ਿੰਮੇਵਾਰੀ ਵਾਲਾ ਕੰਮ ਹੈ ਜੀ।
ਲੋ ਜੀ ਬਾਈ, ਜਿਹੜੀ ਜ਼ਿੰਮੇਵਾਰੀ ਵਾਲਾ ਕੰਮ ਹੋਊਗਾ ਤੇ ਰਿਪੇਅਰ ਫੁੱਲ ਕੀਤੀ ਜਾਊਗੀ, ਤੇ ਬਾਕੀ ਜਿਹੜਾ ਰੇਟ ਆ ਉਹ ਜਾਇਜ਼ ਰਹੂਗਾ ਨਾ ਵੀਰੇ?
ਹਾਂਜੀ ਹਾਂਜੀ। ਬੰਦਾ ਆਪਣੇ ਕੋਲੇ ਇਕੱਲਾ ਲੀਪਰ ਛੱਡ, ਹਾਂਜੀ, ਰੇਟ ਵੀ ਜਾਇਜ਼ ਹੋਊ। ਕੋਈ ਲੀਪਰ ਛੱਡ ਜੇ ਇਕੱਲਾ ਜੀ, ਉਹਦੀ ਆਪਾਂ ਸਾਰੀ ਰਿਪੇਅਰ ਕਰਕੇ ਬੰਦੇ ਨੂੰ ਦੇਵਾਂਗੇ ਜੀ।
ਹਾਂਜੀ। ਲਓ ਜੀ, ਕੋਈ ਬਾਈ ਰੀਪਰ ਜਾਂ ਕੋਈ ਵੀ ਰਿਪੇਅਰ।
ਜੇ ਕੋਈ ਵੀ ਬੰਦਾ ਸਪੇਅਰ ਪਾਰਟ ਵੀ ਆਪਾਂ ਨੂੰ ਕਹਿੰਦਾ ਵੀ ਆਪਾਂ ਲਿਆ ਕੇ ਪਾ ਦਿਓ, ਉਹ ਵੀ ਆਪਾਂ ਆਪਦੇ ਕੋਲੋਂ ਕਰਾਂਗੇ ਜੀ।
ਹਾਂਜੀ ਹਾਂ ਬਾਈ, ਕੱਲਾ ਰੀਪਰ ਹੀ ਨਹੀਂ, ਤੁਸੀਂ ਰੂਟਾਵੇਟਰ ਤੇ ਹੋਰ ਵੀ ਆਪਣੇ ਖੇਤੀਬਾੜੀ ਦੇ ਜਿਹੜੇ ਰਿਲੇਟਡ ਹੁੰਦੇ ਨੇ ਸੰਦ, ਉਹ ਲਿਆ ਕੇ ਬਾਈ ਕੋਲੋਂ ਇੱਕ ਵਾਰ ਕੰਮ ਕਰਾ ਕੇ ਦੇਖ ਸਕਦੇ ਹੋ।
ਹੋਰ ਮੰਨ ਲਾ ਰੂਟਾਵੇਟਰ, ਹਾਂਜੀ, ਮੰਨ ਲਾ ਜਾਲੀਆਂ ਹੋ ਗਈਆਂ ਟਰਾਲੀਆਂ ਦੀਆਂ ਜੀ, ਜੇ ਤੂੜੀ ਵਾਸਤੇ ਹੁਣ ਆਉਣ ਵਾਲੇ ਸੀਜ਼ਨ ਆ ਰਿਹਾ ਤੂੜੀ ਦਾ ਜੀ, ਜੇ ਕਿਸੇ ਨੇ ਕੋਈ ਜਾਲੀ ਫਿੱਟ ਕਰਾਉਣੀ ਹੈ ਜਾਂ ਕੋਈ ਨਵੀਂ ਜਾਲੀ ਬਣਾਉਣੀ ਹੈ ਜੀ, ਜਾਂ ਕੋਈ ਦਾਣੇ ਵਾਲਾ ਬੈੱਡ ਬਣਾਉਣਾ ਜੀ, ਜਾਂ ਕੋਈ ਟਰਾਲੀ ਦੇ ਚਾਦਰ ਲਵਾਉਣੀ ਹੈ ਜੀ, ਮੰਨ ਲਓ ਉਹ ਆਪਾਂ ਕੰਮ ਕਰਕੇ ਸਾਰੇ ਹੀ ਦਿੰਦੇ ਆ ਜੀ।
ਤੇ ਬਾਈ ਜੀ ਹੋਰ ਆਪਾਂ ਕੀ ਕੀ ਮਤਲਬ ਕਿ ਬਣਾਉ? ਹਾਂਜੀ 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 ਹਾਂਜੀ, ਠੀਕ ਹੈ ਜੀ। ਤੇ ਜਿਵੇਂ ਜਾਲੀਆਂ ਬਣਵਾਉਣੀਆਂ ਨੇ, ਜਾਲ ਜਿਵੇਂ ਹੁਣ ਆਪਣੇ ਮੂਹਰੇ ਅਚਾਰ ਦਾ ਟਾਈਮ ਆ ਰਿਹਾ, ਮੱਕੀ ਦਾ ਅਚਾਰ ਬਣਾਉਣਾ, ਤੇ ਅੱਗੇ ਮਤਲਬ ਕਿ ਵੀ ਕਿੰਨੀ ਖੁੱਲੀ ਜਾਲੀ ਵਗੈਰਾ ਉਹ ਦੱਸ ਦਿਓ ਮਾੜਾ, ਕਿੰਨੀ ਫੁੱਟੀ ਹੋਊਗੀ, ਕੀ ਗੱਲਬਾਤ ਹੋਊ?
ਹਾਂਜੀ ਹਾਂਜੀ। ਮੰਨ ਲਾ ਜਾਲੀ ਜੀ, ਮੰਨ ਲਾ ਜਿਵੇਂ ਆਪਣੀ ਆਮ ਟਰਾਲੀ ਵਾਲੀ ਜਾਲੀ ਤੂੜੀ ਵਾਲੀ ਚੱਲਦੀ ਹੈ ਜੀ।
ਜਿਵੇਂ ਆਹ ਟਰਾਲੀ ਆ। ਹਾਂਜੀ
ਹਾਂਜੀ, ਇਹ ਮੰਨ ਲਾ 3 ਫੁੱਟ ਬੈੱਡ ਲੱਗਦਾ ਜੀ ਇਹਦੇ, ਤਾਂ ਟੋਪੀ ਲੱਗ ਜਾਂਦੀ ਹੈ ਜੀ ਤੂੜੀ ਤੂੜੀ ਵਾਸਤੇ ਤਾਂ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਮੰਨ ਲਾ ਜਿਵੇਂ ਉਹ ਟਰਾਲੀ ਦੀ ਜਾਲੀ ਕੰਪਲੀਟ 11 6 ਦੀ ਜੀ, ਮੰਨ ਲਾ ਪ੍ਰੋਪਰ 25,000 ਰੁਪਇਆ ਖਰਚਾ ਆਉਂਦਾ ਜੀ।
ਹਾਂਜੀ,
ਮੰਨ ਲਾ ਵਧੀਆ ਐਂਗਲ ਲਾ ਕੇ 2 ਇੰਚੀ ਜੀ, 2.5 ਦੀ ਐਂਗਲ ਲਾ ਕੇ ਜੀ, 0 ਨੰਬਰ ਜਾਲੀ ਜੀ, ਸਾਰੀ ਖੁੱਲਦੀ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ, ਠੀਕ ਹੈ ਜੀ। ਤੇ ਹੋਰ ਬਾਈ ਆਪਾਂ ਕਾਹਦੀ ਕਾਹਦੀ ਰਿਪੇਅਰ ਕਰ ਦਿਆਂਗੇ?
ਮੰਨ ਲਾ ਰੂਟਾਵੀਟਰ ਤਵੀਆਂ ਜੀ, ਹੋਰ ਮੰਨ ਲਾ ਮਸ਼ੀਨਾਂ ਮਸ਼ੂਨਾਂ ਦੀ ਰਿਪੇਅਰ ਸਾਰੀ ਹੋ ਗਈ ਜੀ, ਇਕੱਲੇ ਖੇਤੀਬਾੜੀ ਸੰਦਾਂ ਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ
ਤੇ ਬਾਕੀ ਆਪਾਂ ਗੱਲ ਕਰਦੇ ਹਾਂ ਵੀਰੇ ਗੇਟਾਂ ਦੀ। ਗੇਟ ਤੁਸੀਂ ਜਿਹੜੇ ਮਤਲਬ ਕਿ ਆਹ ਸਮਾਨ ਤਿਆਰ ਕਰਦੇ ਹੋ ਗੇਟ, ਉਹਦੇ ਲਾਉਣ ਦਾ ਮਤਲਬ ਕਿ ਵੀ ਅਗਲੇ ਦੇ ਘਰ ਦਾ ਪ੍ਰੋਸੈਸ ਉੱਥੇ ਤੱਕ ਹੈ ਕਿ ਜਾਂ ਇਕੱਲਾ ਤਿਆਰ ਕਰਦੇ ਹੋ?
ਹਾਂਜੀ ਹਾਂਜੀ। ਨਹੀਂ, ਆਪਣਾ ਮੰਨ ਲਾ ਗੇਟ ਦਾ ਤਾਂ ਜੀ ਆਪਣੀ ਇਕੱਲਾ ਸ਼ਾਪ ਤੱਕ ਦੀ ਪ੍ਰੋਸੈਸ ਆ ਜੀ, ਤਿਆਰ ਕਰਨਾ ਜੀ।
ਤਿਆਰ ਕਰਨਾ ਇਕੱਲਾ?
ਇਹ ਮੰਨ ਲਾ ਬਾਕੀ ਤਾਂ ਚਿਨਾਈ ਵਾਲੇ ਮਿਸਤਰੀ ਦਾ ਹੀ ਰਹਿ ਜਾਂਦਾ ਜੀ। ਜਿਹੜਾ ਸਾਡਾ ਕੰਮ ਆ ਜੀ, ਉਹ ਉੱਥੇ ਵੀ ਕੀਤਾ ਜਾਊਗਾ ਜੀ, ਇਹ ਨਹੀਂ ਹੈਗਾ ਜੀ।
ਓਕੇ,
ਮੰਨ ਲਾ ਜਿਹੜਾ ਸਾਡਾ ਕੰਮ ਹੋਊਗਾ ਉਹ ਤਾਂ ਉੱਥੇ ਵੀ ਕੀਤਾ ਜਾਊ ਜੀ।
ਅੱਛਾ, ਹਾਂਜੀ ਹਾਂ।
ਬਾਕੀ ਜਿਹੜਾ ਕੰਮ ਸਾਡਾ ਗੇਟ ਦਾ ਮਕਸਦ ਹੁੰਦਾ ਵੀ ਇੱਥੋਂ ਬਣਾ ਕੇ ਹੀ ਦੇਣਾ ਜੀ।
ਅੱਛਾ ਠੀਕ ਆ, ਬਣਾ ਕੇ ਦੇਣਾ। ਤੇ ਇਹਦੇ ਵਿੱਚ ਮਤਲਬ ਕਿ ਕਿਹੜੀਆਂ ਕਿਹੜਾ ਇੱਕ ਵਾਰ ਦੱਸੋਗੇ ਵੀ
ਆਹ ਮੰਨ ਲਾ ਜਿਵੇਂ ਆਹ ਗੇਟ 'ਚ ਗੇਟ ਆਈ, ਇਹਦੇ ਜਾਪਾਨੀ ਚਾਦਰ ਆਈ ਆ।
ਅੱਛਾ।
ਹਾਂਜੀ, ਇਹ ਚਾਦਰ ਵਾਲਾ ਆ ਗਿਆ, ਕਹਿਣ ਦਾ ਭਾਵ ਗੇਟ ਜੀ। ਜਿਵੇਂ ਹੋ ਗੇਟ ਆਈ, ਉਹ ਫਾਈਬਰ ਵਾਲਾ ਆ ਗਿਆ ਜੀ।
ਹਾਂਜੀ।
ਮਤਲਬ ਫਾਈਬਰ ਲੱਗ ਲਾ ਸ਼ੀਟ ਲਾ ਲਓ ਜੀ।
ਹਾਂਜੀ।
ਉਹ ਉਹਦੇ ਵਾਲਾ ਆ ਗਿਆ ਜੀ ਮੰਨ ਲਾ ਆਪਣਾ। ਬਾਕੀ ਆਪਣਾ ਚੰਗਾਠਾਂ
ਆਪਣੇ ਹੁਣ ਘਰਾਂ 'ਚ ਚੰਗਾਠਾਂ ਲੱਗਦੀਆਂ ਨੇ ਸਟੀਲ ਦੀਆਂ।
ਸਟੀਲ ਦੀਆਂ ਵੀ ਆਪਾਂ ਬਣਾਉਣੇ ਆ ਜੀ। ਜੇ ਕਿਸੇ ਨੇ ਬੰਦੇ ਨੇ ਅੱਜ ਕੱਲ੍ਹ ਆਪਣੇ ਜਾਪਾਨੀ ਚਾਦਰ ਦੀ ਜੰਗਾਠ ਚੱਲਦੀ ਹੈ ਜੀ।
ਹਾਂਜੀ।
ਹਾਂਜੀ, ਉਹ ਵੀ ਆਪਾਂ ਮੰਨ ਲਾ ਬਣਾਉਣੇ ਆ ਜੀ। ਜੇ ਕਿਸੇ ਬੰਦੇ ਨੇ ਕੋਈ ਉਹ ਕਰਨਾ ਹੋਵੇ ਆਪਣੇ ਨਾਲ ਕਨੈਕਟ ਕਰ ਸਕਦਾ। ਆਪਾਂ ਘਰ ਤੱਕ ਪਹੁੰਚ ਵੀ ਕਰਾਂਗੇ, ਫੁੱਲ ਜ਼ਿੰਮੇਵਾਰੀ ਵਾਲਾ ਕੰਮ ਮੰਨ ਲਾ ਹੋਊਗਾ।
ਠੀਕ ਹੈ ਜੀ।
ਕੋਈ ਬੰਦਾ ਕੱਲ੍ਹ ਨੂੰ ਵੀ 19 21 ਕਹਿੰਦਾ ਜੀ, ਉਹਦਾ ਆਪਾਂ ਦੇਣਦਾਰ ਹੈ।
ਹਾਂਜੀ। ਦੇਣਦਾਰੋ। ਤੇ ਜਿਵੇਂ ਆ ਕੇ ਮੰਜੇ ਪੀੜ੍ਹੀਆਂ ਵਗੈਰਾ, ਇਹ ਵੀ ਤੁਸੀਂ ਤਿਆਰ ਕਰਦੇ ਹੋ?
ਮੰਜੇ ਪੀੜ੍ਹੀਆਂ ਜੀ, ਇਹ ਆਪਣਾ ਤਿਆਰ ਕਰਦੇ ਹੋ ਜੀ ਮੰਨ ਲਾ।
ਠੀਕ ਹੈ ਵੀਰੇ। ਤੇ ਗੱਲ ਕਰੀਏ ਵੀਰੇ ਤੁਹਾਡੇ ਮਤਲਬ ਕਿ ਵੀ ਰੇਟ ਦੀ, ਰੇਟ ਆ ਜਿਹੜਾ ਆਪਾਂ ਪਹਿਲੀ ਦੱਸਤਾ ਵੀਰਾਂ ਨੂੰ ਵੀ ਹੋਲਸੇਲ ਦਾ ਰੇਟ ਹੀ ਹੈ ਹਨਾ ਵੀਰੇ?
ਹਾਂਜੀ ਹਾਂਜੀ, ਜਮਾ ਜੈਨੂਅਨ ਰੇਟ ਹੋਊਗਾ ਜੀ, ਕੋਈ ਐ ਨਹੀਂ ਬੰਦਾ ਹੈਗਾ ਜੀ ਮੰਨ ਲਾ ਕੋਈ ਰੇਟ 'ਚ 19 21 ਹੋਊਗੀ।
19 21 ਹੋਊਗੀ। ਠੀਕ ਆ।
ਹਾਂਜੀ ਹਾਂਜੀ
ਲਓ ਜੀ ਵੀਰੋ, ਜਿਹੜਾ ਕੰਮ ਆ ਉਹ ਤਸੱਲੀ ਬਖਸ਼ ਕੀਤਾ ਜਾਊਗਾ ਤੇ ਰੇਟ ਬਾਈ ਕਹਿੰਦਾ ਜਾਇਜ਼ ਰਹੂਗਾ।
ਹਾਂਜੀ ਹਾਂਜੀ। ਬਾਕੀ ਹਾਂਜੀ ਹਾਂਜੀ ਬਾਕੀ ਹੁਣ ਮੰਨ ਲਾ ਹੁਣ ਆਪਣਾ ਇਸ ਮਕਸਦ 'ਤੇ ਇਹੀ ਕੰਮ ਹੈ ਵੀ ਸੀਜ਼ਨ ਦਾ ਕੰਮ ਚੱਲੀ ਜਾਂਦਾ ਜੀ। ਮਤਲਬ ਤੂੜੀ ਵਾਲੀਆਂ ਰੀਪਰ ਤੇ ਜਾਲੀਆਂ ਦਾ ਮੇਨ ਮੁੱਦਾ ਇਹੀ ਕੰਮ ਹੈ ਜੀ ਆਪਣਾ ਹੁਣ।
ਹਾਂਜੀ, ਜ਼ੋਰ ਆ ਬਿਲਕੁਲ ਬਿਲਕੁਲ ਵੀਰੇ। ਹੁਣ ਤੁਹਾਨੂੰ ਪਤਾ ਰੀਪਰਾਂ ਦਾ ਜਿਹੜਾ ਕੰਮ ਉਹ ਪੂਰੇ ਜ਼ੋਰਾਂ ਸ਼ੋਰਾਂ ਤੇ ਚੱਲੀ ਜਾਂਦਾ, ਤੇ ਜਿਹੜੇ ਬਾਈ ਜ਼ਿਲ੍ਹੇ ਨਾਲ ਰਿਲੇਟਡ ਰੱਖਦੇ ਨੇ ਤੇ ਉਹ ਬਾਈ ਆ ਕੇ ਬਾਈ ਤੋਂ ਇੱਕ ਵਾਰ ਕੰਮ ਕਰਵਾ ਕੇ ਦੇਖ ਸਕਦੇ ਨੇ, ਤਸੱਲੀ ਬਖਸ਼ ਕੰਮ ਹੋਊਗਾ ਨਾ ਵੀਰੇ?
ਹਾਂਜੀ ਹਾਂਜੀ ਹਾਂਜੀ, ਪਰ ਸੀਜ਼ਨ ਦੀ ਗਾਰੰਟੀ ਹੋਊਗੀ, ਇਹ ਨਹੀਂ ਕਿ ਜੀ ਬੰਦਾ ਕੋਈ 19 21 ਹੋਊਗੀ ਆਪਾਂ।
ਅੱਛਾ ਲਓ ਜੀ, ਸੀਜ਼ਨ ਦੀ ਵੀਰੋ ਗਾਰੰਟੀ ਹੋਊਗੀ ਜਦੋਂ ਇੱਕ ਵਾਰ ਤਸੱਲੀ ਨਾਲ ਰਿਪੇਅਰ ਕਰਤੀ।
ਹਾਂਜੀ ਹਾਂਜੀ
ਤੇ ਇੱਕ ਵਾਰ ਫੇਰ ਲੋਕੇਸ਼ਨ ਦੱਸ ਦਈਏ, ਜ਼ਿਲ੍ਹਾ ਬਠਿੰਡਾ, ਨੇੜੇ ਦਮਦਮਾ ਸਾਹਿਬ 13 ਕਿਲੋਮੀਟਰ ਹੈ ਨਾ ਜੀ, ਤੇ ਪਿੰਡ ਹੈਗਾ ਆਪਣਾ ਲਹਿਰੀ।
ਹਾਂਜੀ ਹਾਂਜੀ। ਲਹਿਰੀ ਜੀ,
ਤੇ ਬਾਈ ਦੀ ਵਰਕਸ਼ਾਪ ਆ ਤੇ ਬਾਈ ਦਾ ਕੰਟੈਕਟ ਨੰਬਰ ਥੱਲੇ ਚੱਲੀ ਜਾਂਦਾ, ਬਾਈ ਨੂੰ ਕਾਲ ਕਰਕੇ ਤੁਸੀਂ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ।
ਬਾਰਡਰ ਬਕਸ। ਹਾਂਜੀ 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 ਹਾਂਜੀ।
ਬਾਕੀ ਬਾਈ ਕਹਿੰਦਾ ਮਾਣ ਤਾਨ ਆਪਾਂ ਕਰਾਂਗੇ।
ਫੁੱਲ ਕੀਤਾ ਜਾਊਗਾ ਜੀ, ਧੰਨਵਾਦ।
ਧੰਨਵਾਦ ਜੀ।